ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ tv ਦੇਖ ਰਹੇ ਸਾਰੇ ਹੀ ਪਿਆਰਾਂ ਦਾ, ਦੇਸ਼ ਵਿਦੇਸ਼ ਵਿੱਚ ਤੁਸੀਂ ਵੱਸਦੇ ਹੋ, ਸਭ ਦਾ ਹੀ ਧੰਨਵਾਦ ਹੈ। ਸੋ ਅੱਜ ਜੋ ਆਪਾਂ ਕਿਸੇ ਵਿਸ਼ੇ 'ਤੇ ਗੱਲਬਾਤ ਕਰਨੀ ਹੈ, ਉਹ ਹੈ ਕਿ ਗੁਰੂ ਘਰ ਦੇ ਮਹਾਨ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ ਸ਼ਿਰੀ ਨਗਰ ਵਾਲੇ, ਜੋ ਕਿ ਬੜੀ ਉਹਨਾਂ ਦੀ ਆਵਾਜ਼ ਪਿਆਰੀ ਹੈ ਅਤੇ ਬੜਾ ਹੀ ਬਿਰਾਗਮਈ ਕੀਰਤਨ ਕਰਦੇ ਹਨ। ਸੋ ਅੱਜ ਮਨ ਨੂੰ ਬੜੀ ਖੁਸ਼ੀ ਹੋਈ ਕਿ ਉਹਨਾਂ ਨੂੰ ਰਾਸ਼ਟਰਪਤੀ ਵੱਲੋਂ ਪਦਮ ਸ੍ਰੀ ਅਵਾਰਡ ਦੇ ਨਾਲ ਨਿਵਾਜਿਆ ਗਿਆ ਹੈ। ਤੁਸੀਂ ਸਰਚ ਕਰਕੇ ਜਾਣਿਓ, ਕੁਝ ਦਿਨ ਪਹਿਲਾਂ ਦੀ ਹੀ ਗੱਲ ਹੈ। ਮੈਂ ਫੁਰਨਾ ਕੀਤਾ ਸੀ ਕਿ ਭਾਈ ਹਰਜਿੰਦਰ ਸਿੰਘ ਜੀ ਸ਼ਿਰੀ ਨਗਰ ਵਾਲੇ ਬਿਰਾਗਮਈ ਕੀਰਤਨ ਕਰਦੇ ਹਨ, ਉਹਨਾਂ ਨੂੰ ਸ਼੍ਰੀ ਪਦਮ ਜੋ ਅਵਾਰਡ ਹੁੰਦਾ ਹੈ, ਰਾਸ਼ਟਰਪਤੀ ਵੱਲੋਂ ਦਿੱਤਾ ਜਾਂਦਾ ਹੈ, ਕਿ ਉਹਨਾਂ ਨੂੰ ਕਿਉਂ ਨਹੀਂ ਮਿਲਿਆ। ਸੋ ਅੱਜ ਮੇਰੀ ਪਰਮਾਤਮਾ ਨੇ ਜੋ ਮਨ ਦੀ ਦਿਲੋਂ ਤਮੰਨਾ ਸੀ, ਉਹ ਪੂਰੀ ਕੀਤੀ ਹੈ। ਹੁਣ ਤੁਸੀਂ ਸੋਚੋਗੇ ਕਿ ਇਹਦੇ ਵਿੱਚ ਤਮੰਨਾ ਕੀ ਹੋਈ, ਕਿਉਂਕਿ ਗੁਰਮੁਖ ਪਿਆਰੋ, ਜੋ ਗੁਰੂ ਘਰ ਦੇ ਕੀਰਤਨੀ ਹਨ, ਕੋਈ ਵੀ ਕਥਾਵਾਚਕ ਹੈ, ਕੀਰਤਨ ਕਰਦਾ, ਸੋ ਉਹਨਾਂ ਨੂੰ ਬਣਦਾ ਜੋ ਉਹਨਾਂ ਦਾ ਸਨਮਾਨ ਹੈ, ਮਿਲਣਾ ਚਾਹੀਦਾ। ਇਹ ਜਿਹੜਾ ਅਵਾਰਡ ਸੀ, ਪਹਿਲਾਂ ਭਾਈ ਨਿਰਮਲ ਸਿੰਘ ਜੀ, ਜੋ ਇਸ ਦੁਨੀਆ ਵਿੱਚ ਨਹੀਂ ਹਨ, ਉਹਨਾਂ ਨੂੰ ਮਿਲਿਆ ਸੀ। ਮੇਰੇ ਮਨ ਵਿੱਚ ਵਿਚਾਰ ਆਉਂਦਾ ਸੀ ਕਿ ਇਹ ਅਵਾਰਡ ਭਾਈ ਹਰਜਿੰਦਰ ਸਿੰਘ ਜੀ ਸ਼ਿਰੀ ਨਗਰ ਵਾਲਿਆਂ ਨੂੰ ਜ਼ਰੂਰ ਮਿਲਣਾ ਚਾਹੀਦਾ ਅਤੇ ਭਾਈ ਹਰਜਿੰਦਰ ਸਿੰਘ ਜੀ ਸ਼ਿਰੀ ਨਗਰ ਵਾਲੇ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਦਾਸ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਸ ਤਰ੍ਹਾਂ ਹੀ ਤੁਸੀਂ ਸੰਗਤਾਂ ਨੂੰ ਕੀਰਤਨ ਦੁਆਰਾ ਜੋੜਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਅਤੇ ਜੇ ਉਹਨਾਂ ਦਾ ਕੋਈ ਸਰੋਤਾ, ਉਹਨਾਂ ਨੂੰ ਚਾਹੁਣ ਵਾਲਾ ਸੁਣਦਾ ਹੋਵੇ, ਤਾਂ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਗੁਰਮੁਖ ਪਿਆਰੋ। ਮੈਂ ਉਹਨਾਂ ਦੀ ਪੂਰੀ ਟੀਮ ਨੂੰ ਭਾਈ ਹਰਜਿੰਦਰ ਸਿੰਘ ਜੀ ਸ਼ਿਰੀ ਨਗਰ ਵਾਲੇ ਮੈਂ ਕਦੇ ਮਿਲਿਆ ਨਹੀਂ, ਪਰ ਉਹਨਾਂ ਦਾ ਮੈਂ ਕੀਰਤਨ ਜਦੋਂ ਸੁਣਦਾ ਤੇ ਗੁਰਮੁਖ ਪਿਆਰੋ, ਵਾਕਈ ਕੀਰਤਨ ਸੁਣ ਕੇ ਇੱਕ ਬੈਰਾਗ ਆਉਂਦਾ, ਅੰਦਰ ਇੱਕ ਤੜਫ ਪੈਦਾ ਹੁੰਦੀ। ਸਾਰੇ ਕੀਰਤਨੀਏ ਸਤਿਕਾਰਯੋਗ ਨੇ, ਜਿੰਨੇ ਵੀ ਰਾਗੀ ਨੇ। ਮੈਂ ਰਾਗ ਬਾਰੇ ਬਹੁਤਾ ਜਾਣਦਾ ਨਹੀਂ, ਮੈਨੂੰ ਕੋਈ ਸੁਰ ਤਾਲ ਦਾ ਪਤਾ ਨਹੀਂ, ਪਰ ਫਿਰ ਵੀ ਜਦੋਂ ਉਹਨਾਂ ਦੀ ਜੋ ਧੁਨ, ਉਹਨਾਂ ਦੇ ਕਹੇ ਬੋਲ, ਕੀਰਤਨ ਰਾਗ ਦੀਆਂ ਧੁਨਾਂ ਜੋ ਕੰਨ ਵਿੱਚ ਪੈਂਦੀਆਂ ਹਨ, ਤਾਂ ਬੜਾ ਹੀ ਆਨੰਦ ਆਉਂਦਾ ਹੈ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ। ਬਹੁਤ ਬਹੁਤ ਮੁਬਾਰਕਾਂ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਦੇ ਪੂਰੇ ਜਥੇ ਨੂੰ, ਪੂਰੀ ਉਹਨਾਂ ਦੀ ਟੀਮ ਨੂੰ। ਸੋ ਇੰਨੀਆਂ ਕੁ ਬੇਨਤੀਆਂ ਕਰਨੀ ਪ੍ਰਵਾਨ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।